ਪੰਜਾਬ ਦੇ AG ਨੂੰ ਫਟਕਾਰ ਲਗਾਈ ਗਈ ਹੈ। lawrence bishnoi ਦੇ ਇੰਟਰਵਿਊ ਮਾਮਲੇ ਦੇ ਵਿੱਚ highcourt ਸਖਤ ਨਜ਼ਰ ਆ ਰਹੀ ਹੈ ਤੇ ਦੱਸਦੇ ਕਿ ਮੋਹਾਲੀ ਦੇ ਤਤਕਾਲੀ SSP ਨੂੰ ਸਸਪੈਂਡ ਕੀਤਾ ਜਾਵੇ, highcourt ਦੇ ਵੱਲੋਂ ਕਿਹਾ ਗਿਆ। ਇੱਕ ਅਧਿਕਾਰੀ ਨੂੰ ਕਿਉਂ ਪ੍ਰੋਟੈਕਟ ਕੀਤਾ ਜਾ ਰਿਹਾ, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਜਿਹੜੀ ਹੈ ਫਟਕਾਰ ਲਗਾਈ ਗਈ ਹੈ highcourt ਦੇ ਵੱਲੋਂ। ਤੇ ਉਹਨਾਂ ਕਿਹਾ ਹੈ ਕਿ lawrence bishnoi ਮਾਮਲੇ ਦੇ ਵਿੱਚ ਜਿਹੜੀ ਹੈ AG ਨੂੰ ਫਟਕਾਰ ਲਗਾਈ। ਉਹਨਾਂ ਕਿਹਾ ਕਿ ਇੱਕ ਆਫੀਸਰ ਨੂੰ ਕਿਉਂ ਪ੍ਰੋਟੈਕਟ ਕੀਤਾ ਜਾ ਰਿਹਾ ਹੈ। lawrence bishnoi ਦੀ ਇੰਟਰਵਿਊ ਮਾਮਲੇ ਦੇ ਵਿੱਚ highcourt ਜਿਹੜੀ ਹੈ ਪੂਰੀ ਤਰੀਕੇ ਦੇ ਨਾਲ ਸਖਤ ਨਜ਼ਰ ਆ ਰਹੀ ਹੈ। ਦੱਸਦੇ ਕਿ ਮੋਹਾਲੀ ਦੇ ਤਤਕਾਲੀਨ SSP ਨੂੰ ਜਿਹੜੇ ਨੇ ਸਸਪੈਂਡ ਕੀਤਾ ਜਾਵੇ, ਇਹ ਆਦੇਸ਼ ਦਿੱਤੇ ਗਏ ਨੇ। ਪੰਜਾਬ ਦੇ AG ਨੂੰ ਵੀ ਫਟਕਾਰ ਲਗਾਈ ਗਈ ਹੈ highcourt ਦੇ ਵੱਲੋਂ। ਮੋਹਾਲੀ ਦੇ ਤਤਕਾਲੀ SSP ਨੂੰ ਸਸਪੈਂਡ ਕੀਤਾ ਜਾਵੇ, ਇਹ highcourt ਦੇ ਵੱਲੋਂ ਕਿਹਾ ਗਿਆ। ਉਹਨਾਂ ਕਿਹਾ ਕਿ ਇੱਕ ਅਧਿਕਾਰੀ ਨੂੰ ਕਿਉਂ ਪ੍ਰੋਟੈਕਟ ਕੀਤਾ ਜਾ ਰਿਹਾ ਹੈ। ਪੰਜਾਬ ਦੇ AG ਨੂੰ ਜਿਹੜਾ ਹੈ ਫਟਕਾਰ ਲਗਾਈ ਗਈ ਹੈ। highcourt ਪੂਰੀ ਤਰੀਕੇ ਦੇ ਨਾਲ ਸਖਤ ਨਜ਼ਰ ਆ ਰਹੀ ਹੈ। highcourt ਦੇ ਵੱਲੋਂ ਸਖਤ ਰਵੱਈਆ ਜਿਹੜਾ ਹੈ ਅਪਣਾ ਲਿਆ ਗਿਆ ਹੈ lawrence bishnoi ਮਾਮਲੇ ਦੇ ਵਿੱਚ ਤੇ lawrence bishnoi ਦੇ ਇੰਟਰਵਿਊ ਮਾਮਲੇ ਦੇ ਵਿੱਚ highcourt ਜਿਹੜੀ ਹੈ ਹੁਣ ਸਖਤ ਹੋ ਚੁੱਕੀ ਹੈ। ਸੁਣਵਾਈ ਹੋਈ, ਸੁਣਵਾਈ ਦੇ ਵਿੱਚ ਕਈ ਗੱਲਾਂ ਤੇ highcourt ਦੇ ਵੱਲੋਂ ਜਿਹੜੇ ਨੇ ਨਿਰਦੇਸ਼ ਵੀ ਦਿੱਤੇ ਗਏ ਨੇ। highcourt ਨੇ ਕਈ ਗੱਲਾਂ ਤੇ ਗੱਲ ਕੀਤੀ ਹੈ, ਧਿਆਨ ਦਿੱਤਾ ਗਿਆ ਹੈ। ਇੱਕ ਅਧਿਕਾਰੀ ਨੂੰ ਕਿਉਂ ਪ੍ਰੋਟੈਕਟ ਕੀਤਾ ਜਾ ਰਿਹਾ ਹੈ, highcourt ਦੇ ਵੱਲੋਂ ਸੁਣਵਾਈ ਦੇ ਵਿੱਚ ਕਹੀ ਗਈ। ਨਾਲ ਹੀ ਉਹਨਾਂ ਕਿਹਾ ਕਿ lawrence bishnoi ਮਾਮਲੇ ਦੇ ਵਿੱਚ ਸਖਤ ਹੋਣ ਦੇ ਨਾਲ ਨਾਲ ਉਹਨਾਂ ਨੇ AG ਨੂੰ ਵੀ ਫਟਕਾਰ ਲਗਾਈ ਹੈ।
ਬੜਾ ਕਲੀਅਰਲੀ ਕੋਰਟ ਦੇ ਅੱਗੇ ਨਜ਼ਰ ਆ ਗਿਆ ਕਿ gangster lawrence bishnoi ਤੇ ਪੰਜਾਬ ਸਰਕਾਰ ਦੇ ਜਿਹੜੇ 7 ਆਫੀਸਰ ਰਿਟਾਇਰ ਸਸਪੈਂਡ ਕੀਤੇ ਗਏ ਨੇ, ਉਹ ਇੱਕ ਨੈਕਸਸ ਚੱਲ ਰਿਹਾ ਸੀਗਾ ਜਿਨ੍ਹਾਂ ਨੇ ਇੰਟਰਵਿਊ ਹੋਲਡ ਕਰਾਈ। ਸੋ ਉਹਨਾਂ ਦੇ ਉੱਤੇ ਹਾਲੇ ਤੱਕ ਕੋਈ ਵੀ ਕੜੀ ਕਾਰਵਾਈ ਨਹੀਂ ਕੀਤੀ ਗਈ ਹੈ। SSP ਜਿਹੜਾ ਮੁਹਾਲੀ ਦਾ ਸੀਗਾ, ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਅੱਜ ਆਰਡਰ ਦੇ ਵਿੱਚ ਸਪਸ਼ਟ ਤੌਰ ਤੇ ਮਾਨਯੋਗ ਕੋਰਟ ਨੇ ਕਹਿਤਾ ਕਿ ਵੀ ਇਸ ਮਾਮਲੇ ਦੇ ਵਿੱਚ ਜਿਹੜੇ SSP level ਦੇ ਆਫੀਸਰ ਨੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏ ਔਰ DGP ਸਾਹਿਬ ਨੂੰ ਬੜੀ ਝਾੜ ਲਗਾਈ ਉਹਨਾਂ ਨੇ ਇਸ ਗੱਲ ਦੀ, ਗੌਰਵ ਯਾਦਵ ਜੀ ਨੂੰ, ਕਿ ਤੁਸੀਂ ਬਿਨਾਂ ਕੋਈ ਇਨਕੁਆਇਰੀ ਕੀਤੇ ਕਿਵੇਂ ਪ੍ਰੈਸ ਕਾਨਫਰੰਸ ਕਰਕੇ ਸਾਰੀ ਪਬਲਿਕ ਨੂੰ ਬੇਵਕੂਫ ਬਣਾਇਆ ਕਿ ਨਹੀਂ ਜੀ, ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ, ਜਦਕਿ ਇਹ SIT ਦੀ ਰਿਪੋਰਟ ਦੇ ਵਿੱਚ ਇੰਟਰਵਿਊ ਪਤਾ ਚੱਲ ਗਿਆ ਕਿ ਵੀ punjab police ਦੇ ਆਫੀਸਰਸ ਨੇ ਖੁਦ ਆਪਦੇ ਆਫਿਸ ਦੇ ਵਿੱਚ ਆਪਦਾ ਇੰਟਰਨੈਟ ਪ੍ਰੋਵਾਈਡ ਕਰਾ ਕੇ ਉਹਦੀ ਇੰਟਰਵਿਊ ਕਰਵਾਈ। ਸੋ ਇਹ ਬੜਾ ਵੱਡਾ ਇੱਕ ਮਾਮਲਾ ਬਣ ਜਾਂਦਾ ਨੈਸ਼ਨਲ ਸਿਕਿਉਰਿਟੀ ਦਾ। ਸੋ ਇਸ ਕਰਕੇ ਕੋਰਟ ਨੇ DGP ਸਾਹਿਬ ਨੂੰ ਦੁਬਾਰਾ ਐਫੀਡੇਵਿਟ ਦੇਣ ਵਾਸਤੇ ਕਿਹਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਕੀਤਾ ਔਰ ਪੰਜਾਬ ਸਰਕਾਰ ਨੂੰ ਕਿਹਾ ਕਿ ਇਸ ਸਾਰੇ ਮੁੱਦੇ ਦੇ ਉੱਤੇ 2 ਦਸੰਬਰ ਤੋਂ ਪਹਿਲਾਂ ਪਹਿਲਾਂ ਸਾਰੀ ਕਾਰਵਾਈ ਕਰਕੇ ਸਾਨੂੰ ਇਨਫੋਰਮ ਕਰੋ। ਨਹੀਂ ਜੇ ਕਾਰਵਾਈ ਨਹੀਂ ਕੀਤੀ ਤੇ ਜਿਹੜਾ ਸੈਕਟਰੀ ਹੋਮ ਨੇ, ਜਿਹੜੇ ਕਿ ਹੋਮ ਡਿਪਾਰਟਮੈਂਟ ਦਾ ਹੈੱਡ ਹੈ, ਉਹਨਾਂ ਨੂੰ ਮਾਨਯੋਗ ਕੋਰਟ ਨੇ ਆਰਡਰ ਕਰਤੇ ਕਿ ਜੇ ਕਾਰਵਾਈ ਨਹੀਂ ਕੀਤੀ ਤੇ ਅਗਲੀ ਤਰੀਕ ਤੇ ਤੁਸੀਂ ਕੋਰਟ ਦੇ ਵਿੱਚ ਪੇਸ਼ ਹੋਵੋਗੇ।
ਇਹਦੇ ਨਾਲ ਹੀ ਇੱਕ ਇਨਕੁਆਇਰੀ ਕਮਿਸ਼ਨ ਦੀ ਗੱਲ ਹੋ ਰਹੀ ਸੀ, ਜਿਹਦੇ ਵਿੱਚ ਰਿਟਾਇਰਡ ਜਸਟਿਸ ਦੀ ਗੱਲ ਹੋ ਰਹੀ ਹੈ, ਲੇਕਿਨ ਕੋਰਟ ਨੇ ਲਿਖਿਆ ਵੀ ਹੋਰ ਨਾਮ ਤੁਸੀਂ ਦੱਸੋ, ਅਸੀਂ ਵੀ ਦੇਖਾਂਗੇ।
ਹਾਂਜੀ, ਉਹ ਜਿੱਥੋਂ ਤੱਕ ਮੈਂ ਆਪਦਾ ਵਿਊ ਪੁਆਇੰਟ ਦੇਣਾ ਚਾਹੁੰਦਾ ਕਿ ਕੋਰਟ ਨੂੰ ਸੈਟੀਸਫਾਈ ਕਰਨ ਵਾਸਤੇ ਉਹਨਾਂ ਨੇ ਇੱਕ ਆਪਦੀ ਕਿਸੇ ਰਿਟਾਇਰਡ highcourt ਜੱਜ ਦੀ ਡਿਊਟੀ ਲਗਾਤੀ ਇਨਕੁਆਇਰੀ ਕਮਿਸ਼ਨ ਨੂੰ ਦੇਖਣ ਵਾਸਤੇ, ਜਿਹੜਾ ਉਹ ਆਫੀਸਰ ਜਿਹੜੇ ਨੇ ਸਸਪੈਂਡ ਕੀਤੇ ਗਏ ਨੇ। ਲੇਕਿਨ ਕੋਰਟ ਇਹ ਨਹੀਂ ਚਾਹੁੰਦੀ ਕਿ ਵੀ ਪੰਜਾਬ ਸਰਕਾਰ ਆਪਦੇ ਲੈਵਲ ਤੇ ਹੀ ਉਸ ਆਫੀਸਰ ਨੂੰ ਅਪਾਇੰਟ ਕਰ ਦੇ। ਉਹਨਾਂ ਨੇ ਕਿਹਾ ਕਿ ਤੁਸੀਂ ਸਾਰੀ ਡਿਟੇਲ ਸਾਨੂੰ ਦਿਓ, ਹੋਰ ਆਫੀਸਰਸ ਵੀ ਦੇ ਨਾਮ ਵੀ ਦਿਓ, ਅਸੀਂ ਉਹਦੇ ਚੋਂ ਸਿਲੈਕਟ ਕਰਕੇ ਫਿਰ ਤੁਹਾਨੂੰ ਦੱਸਾਂਗੇ ਵੀ ਕਿਹੜੇ ਬੰਦੇ ਦੀ ਡਿਊਟੀ ਲਗਾਣੀ ਹੈ।
ਅਗਲੀ ਸੁਣਵਾਈ 2
ਹਾਂਜੀ, ਅਗਲੀ ਸੁਣਵਾਈ 2 ਦਸੰਬਰ ਦੀ ਹੈ। ਪਰ ਮੈਂ ਇੱਕ ਗੱਲ ਸ਼ੋਰ ਕਰਨਾ ਚਾਹੁੰਦਾ ਕਿ ਜਿਸ ਹਿਸਾਬ ਨਾਲ ਅੱਜ ਕੋਰਟ ਨੇ ਆਰਡਰ ਪਾਸ ਕੀਤਾ ਹੈ, ਇਹ ਸਰਕਾਰ ਵਾਸਤੇ ਹੁਣ ਬਾਉਂਡ ਹੋ ਗਿਆ ਕਿ ਵੀ 2/12 ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਕਾਰਵਾਈ ਕਰਕੇ ਕੋਰਟ ਨੂੰ ਰਿਪੋਰਟ ਦੇਣੀ ਹੈ। ਜੇ ਐਕਸ਼ਨ ਨਾ ਲਿੱਤਾ ਗਿਆ ਉਹਨਾਂ ਸਾਰੇ ਆਫੀਸਰਸ ਦੇ ਅਗੇਂਸਟ, ਤੇ ਹੋਮ ਸੈਕਟਰੀ ਜਿਹੜਾ ਹੈਗਾ ਉਹਨਾਂ ਨੂੰ ਪਰਸਨਲੀ ਪੇਸ਼
ਹੁਣ ਇਸੇ ਤੇ ਸਾਡੇ ਨਾਲ ਸਾਡੇ ਸਹਿਯੋਗੀ ਕੁਲਵੀਰ ਦੀਵਾਨ ਲਾਈਵ ਜੁੜੇ ਹੋਏ ਨੇ, ਉਹਨਾਂ ਤੋਂ ਤਮਾਮ ਜਾਣਕਾਰੀ ਸਾਂਝੀ ਲਵਾਂਗੇ। ਕੁਲਵੀਰ, highcourt ਜਿਹੜੀ ਹੈ ਸਖਤ ਨਜ਼ਰ ਆ ਰਹੀ ਹੈ lawrence bishnoi interview ਮਾਮਲੇ ਦੇ ਵਿੱਚ, ਸਖਤ ਤੌਰ ਤੇ ਜਿਹੜੀ ਹੈ ਫਟਕਾਰ ਲਗਾਈ ਗਈ ਹੈ ਪੰਜਾਬ ਦੇ AG ਨੂੰ।
ਦੇਖੋ, ਬਿਲਕੁਲ ਕਾਫੀ ਸਖਤ ਜਿਹੜਾ ਹੈਗਾ highcourt ਦਾ ਰੁਖ ਦੱਸ ਰਿਹਾ, ਦਿਖ ਰਿਹਾ ਇਸ ਮਾਮਲੇ ਦੇ ਵਿੱਚ, ਕਿਉਂਕਿ ਪਿਛਲੀ ਵਾਰ ਵੀ ਜਦੋਂ ਕਾਰਵਾਈ ਕੀਤੀ ਗਈ ਸੀ punjab police ਦੇ ਉਹਨਾਂ 7 ਅਧਿਕਾਰੀਆਂ ਦੇ ਉੱਤੇ, ਉਸ ਵੇਲੇ ਵੀ highcourt ਕਾਫੀ ਸਖਤ ਸੀ ਤੇ ਉਸ ਤੋਂ ਬਾਅਦ 7 ਅਧਿਕਾਰੀ ਜਿਹੜੇ ਹੈਗੇ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ। ਪਰੰਤੂ ਹੁਣ highcourt ਨੇ ਇਹ ਪੁੱਛਿਆ ਕਿ SSP ਦੇ ਖਿਲਾਫ ਕਾਰਵਾਈ ਜਿਹੜੀ ਹੈਗੀ ਉਹ ਕਿਉਂ ਨਹੀਂ ਕੀਤੀ ਗਈ, ਇੱਕ ਵੱਡੇ ਅਧਿਕਾਰੀ ਨੂੰ ਕਿਉਂ ਬਚਾਇਆ ਜਾ ਰਿਹਾ ਹੈ? ਤਾਂ ਇਸ ਨੂੰ ਲੈ ਕੇ ਵੀ ਹੁਣ ਕੋਰਟ ਨੇ ਜਵਾਬ ਤਲਬ ਕੀਤਾ ਹੈ ਕਿ 2 ਦਸੰਬਰ ਨੂੰ, ਕਿਉਂਕਿ ਇਸ ਮਾਮਲੇ ਦੀ ਅਗਲੀ ਸੁਣਵਾਈ ਹੈ, ਲਿਹਾਜ਼ਾ 2 ਦਸੰਬਰ ਤੋਂ ਪਹਿਲਾਂ ਪਹਿਲਾਂ ਇਸ ਕਾਰਵਾਈ ਬਾਰੇ ਵੀ ਜਿਹੜਾ ਹੈਗਾ ਸਰਕਾਰ ਤੋਂ ਜਵਾਬ ਮੰਗਿਆ ਗਿਆ ਹੈ। ਤੇ ਨਾਲ ਹੀ ਕਿਤੇ ਨਾ ਕਿਤੇ ਡੀਜੀਪੀ ਨੂੰ ਦੀ ਉਸ ਸਟੇਟਮੈਂਟ ਤੇ ਵੀ ਕੋਰਟ ਨੇ ਸਵਾਲ ਚੁੱਕੇ ਨੇ। ਜਿਸ ਵੇਲੇ ਇਹ ਇੰਟਰਵਿਊ ਔਨ ਏਅਰ ਹੋਈ ਸੀ ਤਾਂ ਉਸ ਵੇਲੇ ਪੰਜਾਬ ਦੇ ਡੀਜੀਪੀ ਨੇ ਇੱਕ ਦਾਅਵਾ ਕੀਤਾ ਸੀ ਕਿ ਪੰਜਾਬ ਦੇ ਵਿੱਚ ਇੰਟਰਵਿਊ ਜਿਹੜੀ ਹੈਗੀ ਹੈ ਉਹ ਨਹੀਂ ਹੋਈ। ਉਸ ਦੇ ਉੱਤੇ ਵੀ ਇੱਕ ਇਹ ਕਿਹਾ ਜਾਵੇ ਕਿ ਇੱਕ ਸਖਤ ਟਿੱਪਣੀ ਜਿਹੜੀ ਹੈਗੀ ਆ ਉਹ ਕੋਰਟ ਨੇ ਕੀਤੀ ਹੈ ਡੀਜੀਪੀ ਨੂੰ ਲੈ ਕੇ।
ਬਿਲਕੁਲ।
ਤਾਂ ਇਹ ਤੇ 2 ਤਾਰੀਖ ਤੱਕ ਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਗ੍ਰਹਿ ਵਿਭਾਗ ਦੇ ਜਿਹੜੇ ਸਚਿਵ ਨੇ ਪੰਜਾਬ ਦੇ, ਉਹਨਾਂ ਨੂੰ ਤਲਬ ਕੀਤਾ ਜਾਵੇਗਾ 2 ਤਾਰੀਖ ਨੂੰ, ਜੇ ਕੋਰਟ ਜਿਹੜਾ ਹੈਗਾ ਸੈਟੀਸਫਾਈ ਨਹੀਂ ਹੁੰਦਾ। ਜੀ
ਬਿਲਕੁਲ ਕੁਲਵੀਰ, ਕਿੰਨੀ ਜ਼ਿਆਦਾ highcourt ਸਖਤ ਹੈ ਇਸ ਮਾਮਲੇ ਨੂੰ ਲੈ ਕੇ, ਇਸ ਦਾ ਅੰਦਾਜ਼ਾ ਇਸੇ ਤੋਂ ਲਗਾਇਆ ਜਾ ਸਕਦਾ ਹੈ ਕਿ ਡੀਜੀਪੀ ਤੱਕ ਨੂੰ ਫਟਕਾਰ ਲਗਾ ਦਿੱਤੀ ਗਈ ਹੈ ਕਿ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਇਹ ਇਨਫੋਰਮੇਸ਼ਨ ਜਿਹੜੀ ਹੈ ਸ਼ੇਅਰ ਕੀਤੀ ਸੀ ਕਿ ਪੰਜਾਬ ਦੇ ਵਿੱਚ ਇੰਟਰਵਿਊ ਨਹੀਂ। ਹਾਲਾਂਕਿ ਐਸਆਈਟੀ ਦੇ ਜਦੋਂ ਇਨਕੁਆਇਰੀ ਬੈਠੀ ਸੀ, ਉਸ ਦੇ ਵਿੱਚ ਸਾਫ਼ ਤੌਰ ਤੇ ਪਤਾ ਲੱਗਿਆ ਸੀ ਕਿ ਪੰਜਾਬ ਦੇ ਹੀ ਆਫੀਸਰਸ ਦੇ ਵੱਲੋਂ ਉਹਨਾਂ ਦੇ ਹੀ ਆਫਿਸ ਦੇ ਵਿੱਚ ਵਾਈਫਾਈ ਇੰਟਰਨੈਟ ਪ੍ਰੋਵਾਈਡ ਕਰਵਾ ਕੇ ਇੰਟਰਵਿਊ ਕਰਾਇਆ ਗਿਆ ਸੀ।
ਦੇਖੋ, ਬਿਲਕੁਲ ਜਦੋਂ ਤੁਸੀਂ ਕਿਸੇ gangster ਨੂੰ ਇਸ ਤਰ੍ਹਾਂ ਦੀ ਫੈਸਿਲਿਟੀ ਅਤੇ ਉਹ ਵੀ ਕੋਈ ਇਹ ਕਿਹਾ ਜਾਵੇ ਕਿ ਮਾਮੂਲੀ gangster ਨਹੀਂ, lawrence bishnoi ਜਿਸ ਤਰ੍ਹਾਂ ਦੇ ਵੱਡੇ gangster ਨੂੰ ਇਸ ਤਰ੍ਹਾਂ ਦੀਆਂ ਸੁਵਿਧਾਵਾਂ ਜਿਹੜੀਆਂ ਹੈਗੀਆਂ ਉਹ ਤੁਸੀਂ ਪ੍ਰੋਵਾਈਡ ਕਰਵਾਉਂਦੇ ਹੋ ਤੇ ਔਨ ਏਅਰ ਉਹਦਾ ਇੰਟਰਵਿਊ ਜਿਹੜਾ ਹੈਗਾ ਉਹ ਜਾਂਦਾ ਹੈ, ਤਾਂ ਨਿਸ਼ਚਿਤ ਤੌਰ ਤੇ ਕਿਤੇ ਨਾ ਕਿਤੇ ਨੈਸ਼ਨਲ ਸਿਕਿਉਰਿਟੀ ਨੂੰ ਲੈ ਕੇ ਵੀ ਇੱਕ ਥ੍ਰੈਟਨਿੰਗ ਜਾਂ ਫਿਰ ਇੱਕ ਇਹ ਕਿਹਾ ਜਾਵੇ ਕਿ ਇੱਕ ਖਤਰਾ ਜਿਹੜਾ ਹੈ ਉਹ ਪੈਦਾ ਹੋ ਜਾਂਦਾ ਹੈ। ਤਾਂ ਇਸ ਕਰਕੇ ਕੋਰਟ ਇਸ ਮਾਮਲੇ ਦੇ ਵਿੱਚ ਕਾਫੀ ਸਖਤ ਦਿਖਾਈ ਦੇ ਰਿਹਾ, ਕਿਉਂਕਿ ਨੈਸ਼ਨਲ ਸਿਕਿਉਰਿਟੀ ਦਾ ਪੱਖ ਵੀ ਜਿਹੜਾ ਹੈਗਾ ਕੋਰਟ ਦੇ ਧਿਆਨ ਦੇ ਵਿੱਚ ਹੈ।
ਕੀ ਲੱਗ ਰਿਹਾ ਕੁਲਵੀਰ, ਕਿਉਂਕਿ highcourt ਦੇ ਵੱਲੋਂ ਇਹ ਸਾਫ਼ ਤੌਰ ਤੇ ਕਿਹਾ ਗਿਆ ਕਿ ਜੇਕਰ ਜਦੋਂ ਲੋਅਰ ਲੈਵਲ ਦੇ ਜਿਹੜੇ ਆਫੀਸਰਸ ਨੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਤਾਂ ਫਿਰ ਐਸਐਸਪੀ ਨੂੰ ਕਿਉਂ ਸਸਪੈਂਡ ਨਹੀਂ ਕੀਤਾ ਜਾ ਰਿਹਾ, ਕਿਉਂ ਪ੍ਰੋਟੈਕਟ ਕੀਤਾ ਜਾ ਰਿਹਾ ਇੱਕ ਆਫੀਸਰ ਨੂੰ?
ਦੇਖੋ, ਇਹੀ ਸਵਾਲ ਜਿਹੜੇ ਹੈਗੇ ਨੇ ਉਹ ਕੋਰਟ ਨੇ ਅੱਜ ਆਪਣੀ ਹੀਅਰਿੰਗ ਦੇ ਵਿੱਚ ਚੁੱਕੇ ਨੇ, ਕਿਉਂਕਿ ਇਸ ਤੋਂ ਪਹਿਲਾਂ ਸੱਤ ਅਧਿਕਾਰੀਆਂ ਨੂੰ ਜਿਹੜਾ ਹੈਗਾ ਉਹ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ ਸੀ, ਪਰੰਤੂ highcourt ਕਿਉਂਕਿ ਚਾਹੁੰਦਾ, ਕਿਉਂਕਿ ਐਸਐਸਪੀ ਦੇ ਅੰਡਰ ਹੀ ਸਾਰਾ ਜ਼ਿਲ੍ਹਾ ਜਿਹੜਾ ਹੈਗਾ ਉਹ ਆਂਦਾ, ਤੇ ਉਸਦੇ ਨੋਟਿਸ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਨਾ ਹੋਵੇ ਜਾਂ ਫਿਰ ਉਸਦੀ ਸਹਿਮਤੀ ਨਾ ਹੋਵੇ, ਸਾਰਾ ਜਾਂਚ ਪੜਤਾਲ ਦਾ ਵਿਸ਼ਾ ਜ਼ਰੂਰ ਹੈ, ਪਰੰਤੂ ਇੱਕ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਉਹ ਐਸਐਸਪੀ ਲੈਵਲ ਦੀ ਬਣਦੀ ਹੈ, ਕਿਉਂਕਿ ਇੱਕ ਪੂਰਾ ਜ਼ਿਲ੍ਹਾ ਜਿਹੜਾ ਹੈਗਾ ਉਹਨਾਂ ਦੇ ਅੰਡਰ ਹੁੰਦਾ ਤੇ ਪੂਰੀ ਜ਼ਿਲ੍ਹੇ ਦੀ ਫੋਰਸ ਜਿਹੜੀ ਹੈਗੀ ਹੈ ਉਸ ਦੀਆਂ ਗਤੀਵਿਧੀਆਂ ਉਹਨਾਂ ਦੇ ਅੰਡਰ ਹੁੰਦੀਆਂ ਨੇ। ਤਾਂ ਇਸ ਕਰਕੇ ਉਸ ਅਧਿਕਾਰੀ ਦੇ ਉੱਤੇ ਵੀ ਜਿਹੜਾ ਹੈਗਾ ਕਾਰਵਾਈ ਕੋਰਟ ਚਾਹੁੰਦਾ ਕਿ ਉਸ ਦੇ ਉੱਤੇ ਵੀ ਕਾਰਵਾਈ ਜਿਹੜੀ ਹੈਗੀ ਹੈ ਉਹ ਹੋਵੇ, ਕਿਉਂਕਿ ਜ਼ਿੰਮੇਵਾਰੀ ਤੋਂ ਭੱਜਿਆ ਨਹੀਂ ਜਾ ਸਕਦਾ।
ਤੇ ਕੁਲਵੀਰ, ਕੀ highcourt ਦੇ ਵਿੱਚ ਸੁਣਵਾਈ ਦੇ ਵਿੱਚ ਇਸ ਮਾਮਲੇ ਨੂੰ ਵੀ ਚੁੱਕਿਆ ਗਿਆ ਹੈ ਕਿ ਵੀਆਈਪੀ ਟ੍ਰੀਟਮੈਂਟ gangster ਨੂੰ ਜਿਹੜੀ ਪ੍ਰੋਵਾਈਡ ਕੀਤੀ ਜਾ ਰਹੀ ਹੈ, ਅੱਗੇ ਤੋਂ ਇਸ ਤੇ ਕੀ ਰੁਖ ਰਹੇਗਾ?
ਦੇਖੋ, ਬਿਲਕੁਲ ਕੋਰਟ ਦੇ ਧਿਆਨ ਦੇ ਵਿੱਚ ਜਿਸ ਤਰ੍ਹਾਂ ਦੇ ਮਾਮਲਾ ਚੱਲ ਆਇਆ ਸੀ ਤੇ ਇਸ ਦੇ ਨਾਲ ਹੀ ਜਿਸ ਤਰ੍ਹਾਂ ਦਾ ਲਗਾਤਾਰ ਸਖਤ ਰੁਖ ਕੋਰਟ ਦਾ ਦਿਖ ਰਿਹਾ ਹੈ, ਤਾਂ ਨਿਸ਼ਚਿਤ ਤੌਰ ਤੇ ਇਸ ਤਰ੍ਹਾਂ ਦੇ ਹੋਰ ਮਾਮਲੇ ਜਿਹੜੇ ਹੈਗੇ ਅੱਗੇ ਨਾ ਆਉਣ, ਤਾਂ ਹੋ ਸਕਦਾ ਹੈ ਕਿ ਕੋਰਟ ਇਹ ਵੀ ਸੁਨਿਸ਼ਚਿਤ ਕਰਨਾ ਚਾਹਵੇ, ਕਿਉਂਕਿ ਇੱਕ ਨੈਸ਼ਨਲ ਸਿਕਿਉਰਿਟੀ।
ਬਿਲਕੁਲ। ਤੇ ਵੱਡੀ ਗੱਲ ਕੁਲਵੀਰ ਇਹ ਵੀ ਹੈ ਕਿ ਹੋਮ ਸੈਕਟਰੀ ਤੱਕ ਨੂੰ ਕਹਿ ਦਿੱਤਾ ਗਿਆ ਕਿ ਜੇਕਰ ਕਾਰਵਾਈ ਨਹੀਂ ਕੀਤੀ ਗਈ ਤਾਂ ਉਹਨਾਂ ਨੂੰ ਤਲਬ ਕੀਤਾ ਜਾਵੇਗਾ।
ਦੇਖੋ, ਬਿਲਕੁਲ, ਕਿਉਂਕਿ ਪੂਰਾ ਡਿਪਾਰਟਮੈਂਟ ਜਿਹੜਾ ਹੈਗਾ ਉਹ ਹੋਮ ਡਿਪਾਰਟਮੈਂਟ ਦੇ ਅੰਡਰ ਹੁੰਦਾ ਹੈ। ਇਸ ਕਰਕੇ ਇਸ ਮਾਮਲੇ ਦੇ ਵਿੱਚ ਜੇ ਕੋਈ ਹੁਣ ਢਿਲਾਈ ਲੱਗਦੀ ਹੈ ਤਾਂ ਹੋ ਸਕਦਾ ਹੈ ਕਿ ਉਹਨਾਂ ਨੂੰ ਵੀ ਕੋਰਟ ਦੇ ਵਿੱਚ ਜਾ ਕੇ ਜਵਾਬ ਦੇਣਾ ਪਵੇ।
ਬਹੁਤ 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 ਸ਼ੁਕਰੀਆ ਕੁਲਵੀਰ।